ਠੀਕ ਵਿਧਾਨ ਸਭਾ ਦੀਆਂ ਵੋਟਾਂ ਤੋਂ ਪਹਿਲਾਂ Jalndhar ਦੇ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਅਤੇ ਹੋਰ ਛੋਟੇ ਤੋਂ ਲੈ ਕੇ ਵੱਡੇ ਪੁਲਿਸ ਮੁਲਾਜ਼ਮ ਅਤੇ ਅਧਿਕਾਰੀ ਉਸੇ ਹੀ ਬਿਲਡਿੰਗ ਦੇ ਵਿੱਚ ਬੈਠੇ ਹੋਏ ਗਲਤ ਲੋਕਾਂ ਨੂੰ ਚੁੱਕਣ ਦੀਆਂ ਸਕੀਮਾਂ ਲਗਾ ਰਹੇ ਹਨ। ਦੱਸ ਦਈਏ ਕਿ ਅਪਰਾਧਿਕ ਗਤੀਵਿਧੀਆਂ ਕਰਨ ਵਾਲੇ ਲੋਕਾਂ ਨੂੰ ਚੁੱਕਣ ਲਈ ਹੁਣ ਪੰਜਾਬ ਪੁਲਿਸ ਨੇ ਅਜਿਹੀ ਸਕੀਮ ਲਗਾ ਦਿੱਤੀ ਹੈ ਕਿ ਗਲਤ ਬੰਦੇ ਬਾਜ ਵਰਗੀ ਅੱਖ ਤੋਂ ਬਚ ਨਹੀਂ ਸਕਣਗੇ, ਕਿਉਂਕਿ ਹੁਣ Jalndhar ਸ਼ਹਿਰ ਦੇ ਚੱਪੇ-ਚੱਪੇ ਤੇ ਤੀਜੀ ਅੱਖ ਯਾਨੀ ਕਿ ਸੀਸੀਟੀਵੀ ਕੈਮਰੇ ਲਗਾ ਦਿੱਤੇ ਨੇ, ਜੋ ਕਿ ਹਰ ਮੋੜ, ਹਰ ਗਲੀ ਮੁਹੱਲੇ ਤੋਂ ਗੁਜ਼ਰਨ ਵਾਲੇ ਲੋਕਾਂ ਤੇ ਧਿਆਨ ਰੱਖਣਗੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ Jalndhar ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਅੱਗੇ ਜੋ ਕਿਹਾ, ਉਹ ਵੀ ਧਿਆਨ ਨਾਲ ਸੁਣੋ।
ਜਿਹੜਾ ਪੁਲਿਸ ਦਾ ਕੰਪੋਨੈਂਟ ਹੈ, ਕਮਿਸ਼ਨਰੇਟ ਪੁਲਿਸ ਦਾ, ਉਹ ਸੇਫ ਸਿਟੀ ਪ੍ਰੋਜੈਕਟ ਹੈ ਤੇ ਕੋਈ 1000 ਦੇ ਕਰੀਬ ਕੈਮਰਾਜ਼ ਪੂਰੇ ਸ਼ਹਿਰ 'ਚ ਲੱਗਣੇ ਹੈ, ਇੰਸਟਾਲ ਹੋ ਗਏ ਹੈ, ਕਾਫੀ ਹੱਦ ਤੱਕ ਇੰਸਟਾਲ ਹੋ ਗਏ, ਲਾਈਵ ਵੀ ਹੋ ਗਏ। ਉਹਨਾਂ ਦਾ ਇੱਕ ਸਿਸਟਮਿਕ ਅਪਰੋਚ ਜਿਹੜੀ ਹੈ ਕਿ ਕਿਵੇਂ ਮੋਨੀਟਰ ਕੀ ਕਰਨਾ ਹੈ, ਮੋਨੀਟਰ ਕਰਕੇ ਕਿਹਨੂੰ ਕੀ ਇਨਫੋਰਮੇਸ਼ਨ ਦੇਣੀ ਹੈ, ਕਿਵੇਂ ਮੌਕੇ ਤੇ PCR ਦੀ, ERS ਦੀ, ਥਾਣਿਆਂ ਦੀ ਗੱਡੀ ਜਾਣਗੀਆਂ, ਕਿਵੇਂ ਇਹ ਸਿਸਟਮ ਮੇਨਟੇਨ ਹੋਊਗਾ, ਕਿਵੇਂ ਰਿਸਪੌਂਸ ਟਾਈਮ ਘੱਟ ਹੋਊਗਾ, ਉਹ ਚੈੱਕ ਕੀਤਾ ਗਿਆ ਹੈ। ਇਹ ਰੈਗੂਲਰ ਹੋਊਗਾ ਜੀ, 15-20 ਦਿਨ 'ਚ ਇਹ ਬਿਲਕੁਲ ਪਰਪੱਕ ਹੋ ਜਾਊਗਾ।
ਕਿੱਦਾਂ ਤੁਹਾਡੇ ਵੱਲੋਂ ਮੁਲਾਜ਼ਮਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ, ਕਿੱਦਾਂ ਕਿੱਦਾਂ ਫਟਾਫਟ ਕਿਹੜਾ ਕੰਟਰੋਲ ਦਾ ਮੈਸੇਜ?
ਇਹ it takes time, it takes time. ਉਹ ਜਿਹੜਾ ਇਹਨਾਂ ਦਾ ਜੌਬ ਪ੍ਰੋਫਾਈਲ ਹੈ ਉਹ ਬਣਾ ਦਿੱਤੀ ਗਈ ਹੈ। ਟਾਈਮ ਲੈਗ ਜਿਹੜਾ ਹੈ, 8 ਤੋਂ 2 ਕੀ ਕਰਨਾ ਹੈ, 2 ਤੋਂ 4 ਕੀ ਕਰਨਾ ਹੈ, ਕੀ ਕੀ ਚੀਜ਼ ਦੇਖਣੀ ਹੈ, ਵਾਚ ਕਰਨੀ ਹੈ, ਕਿਹੜੀ ਇਨਫੋਰਮੇਸ਼ਨ ਪਾਸ ਕਰਨੀ ਹੈ, ਕਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ। ਇਹ ਟ੍ਰੇਨਿੰਗ ਦਾ ਪ੍ਰੋਸੀਜਰ ਹੈ। ਟ੍ਰੇਨਿੰਗ ਸ਼ੁਰੂ ਹੋ ਗਈ ਹੈ, 15-20 ਦਿਨ ਲੱਗਣਗੇ, then it will be in auto mode.
ਹੁਣ ਤੱਕ ਕਿੰਨੇ ਕੈਮਰੇ ਸ਼ਹਿਰ ਦੇ ਵਿੱਚ?
ਕੋਈ 350 ਦੇ।
ਅਧਿਕਾਰੀ ਨੇ ਕਿਹਾ ਕਿ ਪੂਰੇ Jalndhar ਸ਼ਹਿਰ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਲਈ ਅਤੇ ਅਪਰਾਧਿਕ ਗਤੀਵਿਧੀਆਂ ਨੂੰ ਨੱਥ ਪਾਉਣ ਲਈ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾ ਦਿੱਤੇ ਹਨ ਅਤੇ ਹੋਰ ਵੀ 1000 ਕੈਮਰੇ ਲਗਾਏ ਜਾਣਗੇ, ਜਿਨ੍ਹਾਂ ਨੂੰ ਕੰਟਰੋਲ ਰੂਮ ਹੈਂਡਲ ਕਰੇਗਾ। ਜੇਕਰ ਕੋਈ ਵਿਅਕਤੀ ਗਲਤ ਕੰਮ ਕਰਕੇ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਤੁਰੰਤ ਕੈਮਰੇ ਦੀ ਮਦਦ ਦੇ ਨਾਲ ਕਾਬੂ ਕਰ ਲਿਆ ਜਾਵੇਗਾ।